ਬੀਤੀ 26 ਜੁਲਾਈ ਨੂੰ ਦਸੂਹਾ ਦੇ ਪਿੰਡ ਬਾਦਲ ਨਜ਼ਦੀਕ ਹੋਏ ਅੰਨੇ ਕਤਲ ਦੀ ਗੁੱਥੀ ਨੂੰ police ਨੇ ਸੁਲਝਾਉਣ 'ਚ ਸਫਲਤਾ ਹਾਸਲ ਕਰਦਿਆਂ ਹੋਇਆਂ ਤਿੰਨ ਕਾਤਲਾਂ ਨੂੰ ਕਾਬੂ ਕੀਤਾ ਹੈ ਤੇ ਕਾਬੂ ਕੀਤੇ ਗਏ ਕਾਤਲਾਂ 'ਚੋਂ ਇੱਕ ਭਾਰਤੀ ਫੌਜ ਵਿੱਚ ਨੌਕਰੀ ਕਰਦਾ ਹੈ, ਜਿਸ ਤੇ ਪਹਿਲਾਂ ਵੀ ਵੱਖ-ਵੱਖ ਥਾਣਿਆਂ 'ਚ ਦੋ ਮਾਮਲੇ ਦਰਜ ਨੇ। ਸਥਾਨਕ police ਲਾਈਨ ਗਰਾਊਂਡ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਐਸਪੀ ਸੁਰਿੰਦਰ ਲਾਂਬਾ ਨੇ ਦੱਸਿਆ ਕਿ police ਵੱਲੋਂ ਉਕਤ ਮਾਮਲੇ ਨੂੰ ਸੁਲਝਾਉਣ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਨ੍ਹਾਂ ਵੱਲੋਂ ਤਕਨੀਕੀ ਢੰਗ ਨਾਲ ਮਾਮਲੇ ਦੀ ਜਾਂਚ ਕਰਦਿਆਂ ਹੋਇਆਂ ਇਸ ਕਤਲਕਾਂਡ ਨੂੰ ਅੰਜਾਮ ਦੇਣ ਵਾਲੇ ਤਿੰਨੋਂ ਦੋਸ਼ੀਆਂ ਨੂੰ ਕਾਬੂ ਕੀਤਾ ਹੈ ਤੇ ਵਾਰਦਾਤ ਸਮੇਂ ਵਰਤੇ ਗਏ ਹਥਿਆਰ ਵੀ ਬਰਾਮਦ ਕੀਤੇ ਨੇ। ਉਹਨਾਂ ਦੱਸਿਆ ਕਿ ਜਾਂਚ ਦੌਰਾਨ ਇਹ ਸਾਹਮਣੇ ਆਇਆ ਕਿ ਸਤਵਿੰਦਰ ਸਿੰਘ ਉਰਫ ਸੱਤੀ ਵਾਸੀ ਪਿੰਡ ਬਾਜਵਾ ਦੀ ਵਿਦੇਸ਼ 'ਚ ਰਹਿੰਦੇ ਪਿੰਦਰ ਨਾਲ ਪੁਰਾਣੀ ਰੰਜਿਸ਼ ਸੀ ਤੇ ਪਿੰਦਰ ਨੇ ਹੀ ਵਿਦੇਸ਼ 'ਚੋਂ ਕਾਤਲ ਕਨਿਸ਼ ਕੁਮਾਰ ਨੂੰ ਕਤਲ ਕਰਨ ਲਈ ਕਿਹਾ ਸੀ, ਜਿਸ ਤੋਂ ਬਾਅਦ ਕਨਿਸ਼ ਨੇ ਆਪਣੇ ਸਾਥੀਆਂ ਅਮਨਦੀਪ ਸਿੰਘ ਉਰਫ ਫੌਜੀ ਵਾਸੀ ਡੱਫਰ ਅਤੇ ਜਸਵਿੰਦਰ ਸਿੰਘ ਉਰਫ ਮੋਨੂ ਵਾਸੀ ਡੱਫਰ ਨਾਲ ਮਿਲ ਕੇ ਕਤਲਕਾਂਡ ਨੂੰ ਅੰਜਾਮ ਦਿੱਤਾ ਸੀ। ਉਹਨਾਂ ਦੱਸਿਆ ਕਿ ਕਾਤਲਾਂ ਪਾਸੋਂ ਵਾਰਦਾਤ ਸਮੇਂ ਵਰਤਿਆ ਗਿਆ motorcycle ਅਤੇ ਦੋ ਹਥਿਆਰ ਵੀ ਬਰਾਮਦ ਕਰ ਲਏ ਗਏ ਨੇ। Hoshiarpur news ਦੇ ਨਾਲ chetan kashyap ਦੀ ਰਿਪੋਰਟ।
Hello, hello.
Motorcycle ਸਵਾਰਾਂ ਤੇ ਹਮਲਾ ਹੋਇਆ ਸੀ, ਜਿਸ 'ਚੋਂ ਇੱਕ ਦਾ ਮੌਤ ਹੋ ਗਈ ਸੀ, ਕੀ ਅਪਡੇਟ ਹੈ ਸਰ?
ਜੀ, ਬੜਾ ਸੈਂਸੇਸ਼ਨਲ ਕੇਸ ਜਿਵੇਂ ਤੁਸੀਂ ਦੱਸ ਰਹੇ ਹੋ ਕਿ hoshiarpur ਦਸੂਹਾ ਰੋਡ ਤੇ ਹੋਇਆ ਸੀਗਾ, ਜਿਹਦੇ ਵਿੱਚ ਦੋ motorcycle ਸਵਾਰਾਂ ਤੇ ਤਿੰਨ ਅਣਪਛਾਤੇ ਮੁੰਡਿਆਂ ਨੇ ਹਮਲਾ ਕੀਤਾ ਸੀਗਾ ਸ਼ਾਰਪ ਐਜ ਵੈਪਨ ਦੇ ਨਾਲ, ਜਿਹਦੇ ਵਿੱਚ ਅਗਲਾ motorcycle ਸਵਾਰ ਜਿਹੜਾ ਸੀਗਾ ਉਹਦੀ ਕਾਫੀ ਸੀਰੀਅਸ ਇੰਜਰੀਜ਼ ਹੋਣ ਕਰਕੇ ਸ਼ਾਰਪ ਐਜ ਵੈਪਨ ਨਾਲ ਤੇ ਉਹਦੀ ਹਸਪੀਟਲ ਜਾਂਦੇ ਹੋਏ ਡੈਥ ਹੋ ਗਈ ਸੀਗੀ। ਤੇ ਜਿਹੜਾ ਪਿਛਲੇ ਵਾਲਾ, ਜਿਹੜਾ ਪਿੱਛੇ ਬੈਠਾ ਸੀਗਾ ਸਤਵਿੰਦਰ ਸਿੰਘ, ਤੇ ਉਹਨੂੰ ਵੀ ਕਾਫੀ ਇੰਜਰੀਜ਼ ਹੋਈ ਤੇ ਬਾਅਦ ਚ after treatment he is as of now out of danger. ਤੇ ਬਲਾਈਂਡ ਕੇਸ ਸੀਗਾ ਜਿਹੜਾ ਹੈਗਾ ਆ ਇਨੀਸ਼ੀਅਲੀ ਇਹਦੇ ਵਿੱਚ 302 ਤੇ 307 ਜਿਹੜਾ ਪੁਰਾਣਾ ਆਪਣਾ ਸੈਕਸ਼ਨ ਸੀਗਾ ਤੇ BNS ਦੇ ਹਿਸਾਬ ਨਾਲ 103, 109 ਤੇ 3 ਧਾਰਾ ਦਾ BNS ਦਾ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਤੇ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕਅਪ ਕੀਤੀ ਗਈ। ਕ੍ਰਾਈਮ ਦੇ ਸੈਂਸੇਸ਼ਨ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਹੈਗਾ ਡੀਐਸਪੀ ਦਸੂਹਾ, ਡੀਐਸਪੀ ਡੀ ਦੀ ਨਿਗਰਾਨੀ ਹੇਠ ਟੀਮਾਂ ਵੱਖਰੀ ਵੱਖਰੀ ਗਠਿਤ ਕੀਤੀ ਗਈ, ਜਿਹਦੇ ਵਿੱਚ CIA incharge ਦੀ ਟੀਮ, SHO ਦੀ ਟੀਮ ਤੇ ਸਬ ਡਿਵੀਜ਼ਨ ਦੇ ਦੂਸਰੇ ਆਫਸਰਸ ਦੀ ਟੀਮ, ਤੇ ਇਹਨੂੰ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਸਾਡੇ ਐਸਪੀਡੀ ਸਰਬਜੀਤ ਵਾਹੀਆ ਜੀ ਨੇ ਤੇ at the same time closely ਮੈਂ ਮੋਨੀਟਰ ਕਰਦਾ ਰਿਹਾ ਹੈਗਾ। ਵਿਦਇਨ 48 ਆਵਰ ਇਸ ਬਲਾਈਂਡ ਕੇਸ ਨੂੰ ਜਿਹੜਾ ਹੈਗਾ ਅਸੀਂ ਟਰੇਸ ਕੀਤਾ ਤੇ ਜਿਹੜੇ ਤਿੰਨੋਂ ਦੋਸ਼ੀ ਸੀਗੇ ਉਹ ਅਸੀਂ ਆਇਡੈਂਟੀਫਾਈ ਕੀਤੇ ਪਹਿਲਾਂ ਟੈਕਨੀਕਲ ਸਰਵੇਲੈਂਸ ਦੇ ਨਾਲ ਤੇ ਨਾਲ ਨਾਲ ਜਿਹੜਾ ਹੈਗਾ ਉਹ ਅਲੱਗ-ਅਲੱਗ ਆਪਣੇ ਖੂਫੀਆ ਸੋਰਸਾਂ ਦੇ ਰਾਹੀਂ। ਤੇ ਉਸ ਤੋਂ ਬਾਅਦ 48 ਆਵਰ 'ਚ ਹੀ ਜਿਹੜੇ ਹੈਗੇ ਤਿੰਨੋਂ ਦੋਸ਼ੀ ਸਾਡੀ ਟੀਮ ਨੇ, ਜਿਨ੍ਹਾਂ ਦਾ ਨਾਮ ਅਮਨਦੀਪ ਐਲੀਆਸ ਅਮਨ ਐਲੀਆਸ ਫੌਜੀ ਹੈਗਾ, ਦੂਸਰੇ ਦਾ ਨਾਮ ਜਸਵਿੰਦਰ ਸਿੰਘ ਉਰਫ ਮੋਨੂ ਤੇ ਤੀਸਰੇ ਦਾ ਨਾਮ ਕਨੀਸ਼ ਕੁਮਾਰ ਹੈਗਾ। ਤੇ
ਸਰ, ਇਹਨਾਂ ਨੇ murder ਕਿਉਂ ਕੀਤਾ ਸਰ?
ਇਹ ਰੰਜਿਸ਼ ਕੀ ਸੀ?
ਜੀ, ਆ ਤਿੰਨੋਂ ਦੋਸ਼ੀ ਜਿਹੜੇ ਅਸੀਂ ਫੜੇ ਹੈਗੇ, ਇਹਨਾਂ ਤੋਂ ਪ੍ਰੀਲਿਮਿਨਰੀ ਜਿਹੜੀ ਪੁੱਛਤਾਛ ਤੋਂ ਜਿਹੜੀ ਚੀਜ਼ ਸਾਹਮਣੇ ਆਈ ਹੈਗੀ, ਉਹ ਇੱਕ ਮੁੰਡਾ ਹੈਗਾ ਪਿੰਦਰ ਨਾਮ ਦਾ, ਜਿਹੜਾ ਦੁਬਈ 'ਚ ਰਹਿੰਦਾ ਹੈਗਾ, ਤੇ ਜਿਹੜਾ ਕਨੀਸ਼ ਕੁਮਾਰ ਹੈਗਾ ਉਹ ਰੀਸੈਂਟਲੀ ਹੀ ਅਰਮੇਨੀਆ ਤੇ ਹੋਤੇ ਹੋਏ ਦੁਬਈ ਹੁੰਦੇ ਹੋਏ ਜਿਹੜਾ ਹੈਗਾ ਆਇਆ ਹੈਗਾ ਲਗਭਗ ਮਹੀਨੇ ਡੇਢ ਮਹੀਨਾ ਪਹਿਲਾਂ। ਤੇ ਇਹਦੀ ਦੋਸਤੀ ਹੈਗੀ ਪਿੰਦਰ ਦੇ ਨਾਲ, ਤੇ ਪਿੰਦਰ ਦਾ ਡਿਸਪਿਊਟ ਜਿਹੜਾ ਹੈਗਾ ਉਹ ਜਿਹੜਾ ਮੁਦਈ ਮੁਕੱਦਮਾ ਹੈਗਾ ਸਤਵਿੰਦਰ, ਉਹਦੇ ਨਾਲ ਕਿਸੇ ਲੇਡੀ ਦੇ ਮੈਟਰ 'ਤੇ ਸੀਗਾ, ਤੇ ਉਸ ਮੈਟਰ 'ਚ ਹੀ ਇਹਨਾਂ ਨੇ ਜਿਹੜਾ ਹੈਗਾ ਕਨੀਸ਼ ਕੁਮਾਰ ਨੇ ਤੇ ਪਿੰਦਰ ਨੇ ਆਪਸ 'ਚ ਸਾਜ਼ਿਸ਼ ਕਰਕੇ ਤੇ ਫਿਰ ਨਾਲ ਆਪਣੇ ਦੋ ਬੰਦੇ ਹੋਰ ਜੋੜ ਕੇ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਸੁਪਾਰੀ ਹੈ ਜਾਂ ਉੱਦਾਂ ਹੀ?
ਸੁਪਾਰੀ ਦਿੱਤੀ ਪਿੰਦਰ ਨੇ ਸਰ?
ਨਹੀਂ, ਸੁਪਾਰੀ ਦੇਣ ਦਾ ਕੋਈ ਇਸ ਤਰੀਕੇ ਇਸ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ। ਆਹ ਇੱਕ ਕੰਸਪਾਇਰਡ ਤਰੀਕੇ ਦਾ murder ਹੈਗਾ, ਬਟ ਸੁਪਾਰੀ ਕਿਲਿੰਗ ਦਾ ਕੋਈ ਇਸ 'ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ।
ਸਰ, ਜਿੱਦਾਂ ਤੁਸੀਂ ਦੱਸਦੇ ਹੋ ਲੜਕੀ ਦਾ ਮਾਮਲਾ ਸਾਹਮਣੇ ਆ ਰਿਹਾ, ਤਾਂ ਲੜਕੀ ਦੀ ਕੋਈ ਇਨਵੋਲਵਮੈਂਟ ਵੀ ਹੈਗੀ ਸਰ ਵਿੱਚ?
ਸਰ, ਵੈਪਨ ਵਗੈਰਾ ਕਿੰਨਾ ਸੀਗੇ ਤੇ ਕੋਈ ਵਾਰਦਾਤ ਪਹਿਲਾਂ ਵੀ ਇਹਨਾਂ ਨੇ ਕੀਤੀ ਕੋਈ ਇੱਦਾਂ ਦੀ?
ਜਿਹੜਾ ਵੈਪਨ ਦੀ ਗੱਲ ਤੁਸੀਂ ਕਹਿ ਰਹੇ ਹੋ, ਸ਼ਾਰਪ ਐਜ ਵੈਪਨਸ ਵਿੱਚ ਯੂਜ਼ ਕੀਤੇ ਗਏ ਹੈ। ਦਾ ਤੇ ਖੰਡਾ ਟਾਈਪ ਜਿਹੜੇ ਹੈਗੇ, ਦੋ ਚੀਜ਼ ਵਿੱਚ ਰਿਕਵਰ ਅਸੀਂ ਕੀਤੀ ਹੈਗੀ। ਨਾਲ ਜਿਹੜਾ motorcycle ਵਰਤਿਆ ਗਿਆ ਸੀਗਾ, ਉਹ ਵੀ ਅਸੀਂ ਯੂਜ਼ ਕੀਤਾ ਹੈਗਾ।
ਸਰ, ਜਿਵੇਂ
ਜਿਹੜਾ ਲੜਕੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਲੜਕੀ ਦਾ ਇਸ ਕੇਸ 'ਚ ਕੋਈ ਰੋਲ ਐਜ ਆਫ ਨਾਓ ਕੋਈ ਸਾਹਮਣੇ ਨਹੀਂ ਆਇਆ ਹੈਗਾ।
ਰੀਜਨ ਹੈ।
ਅਸੀਂ ਇਨ ਡੈਪਥ ਜਿਹੜਾ, ਹਾਂ, ਉਹ ਰੀਜਨ ਹੈਗਾ ਦੋਨੋਂ ਮੁੱਦਈ ਮੁਕੱਦਮਾ ਜਿਹੜਾ ਸਤਵਿੰਦਰ ਹੈਗਾ ਉਹਦੇ ਤੇ ਪਿੰਦਰ ਦੇ ਡਿਸਪਿਊਟ ਦਾ ਰੀਜਨ ਹੈਗਾ, ਤੇ ਹੁਣ ਉਹਨੂੰ ਇਨ ਡੈਪਥ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਵੀ ਆਹ ਇੱਕ ਪ੍ਰਾਈਮਾ ਫੇਸਾਈ ਜਿਹੜੀ ਚੀਜ਼ ਸਾਹਮਣੇ ਆਈ ਹੈਗੀ, ਇਹ 'ਚ ਮੇਬੀ ਹੋਰ ਵੀ ਕੋਈ ਡਾਈਮੈਂਸ਼ਨਸ ਹੋ ਸਕਦੀ ਹੈਗੀ, ਤੇ ਹਾਲੇ ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਹੈਗਾ। ਕੱਲ੍ਹ ਹੀ ਬੰਦੇ ਫੜੇ ਗਏ ਹੈਗੇ ਤੇ ਹੁਣ ਡਿਟੇਲ ਇਨਵੈਸਟੀਗੇਸ਼ਨ ਕੀਤੀ ਜਾਏਗੀ, ਕੋਰਟ 'ਚ ਪ੍ਰੋਡਿਊਸ ਕੀਤਾ ਜਾਏਗਾ, ਰਿਮਾਂਡ ਲਿੱਤਾ ਜਾਏਗਾ ਤੇ ਉਸ ਤੋਂ ਬਾਅਦ ਹੋਰ ਸਾਰੀ ਚੀਜ਼ਾਂ।
ਸਰ, police ਨੇ 48 ਘੰਟੇ 'ਚ ਮੁਕੱਦਮਾ ਸੋਲਵ ਕਰ ਲਿਆ, ਮੁਜਰਮ ਜਿਹੜੇ ਆ ਉਹ ਫੜ ਲਏ। ਹੁਣ ਪਿੰਦਰ ਲਈ ਸਰ ਕੀ ਪਲਾਨ?
ਦੇਖੋ, ਜਿਹੜਾ ਇਨਵੈਸਟੀਗੇਸ਼ਨ ਦਾ ਇੱਕ ਕੋਰਸ ਆਫ ਐਕਸ਼ਨ ਹੁੰਦਾ ਹੈਗਾ, ਜਿਹੜਾ ਜਿਹੜਾ ਸਾਡਾ ਸਟੈਪ ਬਾਈ ਸਟੈਪ ਇਨਵੈਸਟੀਗੇਸ਼ਨ ਹੈਗੀ, ਡੈਫੀਨੇਟਲੀ ਇਹਨੂੰ ਨਾਮਜ਼ਦ ਕੀਤਾ ਜਾਏਗਾ। ਉਸ ਤੋਂ ਬਾਅਦ ਜਿਹੜਾ ਸਾਰਾ ਅਸੀਂ ਤੁਹਾਨੂੰ ਨਹੀਂ ਪਾਰਟ ਆਫ ਇਨਵੈਸਟੀਗੇਸ਼ਨ ਦੱਸ ਸਕਦੇ, ਬਟ ਸਾਰੀ ਕਾਰਵਾਈ ਜਿਹੜੀ ਹੈਗੀ ਸਾਡੇ ਵੱਲੋਂ ਕੀਤੀ ਜਾਏਗੀ ਤੇ ਨਾਲ ਉਹਨੂੰ ਆ ਰਹੇਗਾ police ਦਾ ਕਾਰਵਾਈ ਦਾ ਮੋਟਿਵ ਕਿ ਉਹਨੂੰ ਇੱਥੇ ਲਿਆ ਕੇ ਸਜ਼ਾ ਦਿਲਾਈ ਜਾ ਸਕੇ।
ਸਰ, ਇਹ ਮਿੱਥ ਕੇ ਕਤਲ ਕੀਤਾ ਜਾਂ ਵੈਸੇ ਉਹਨੂੰ ਡਰਾਉਣ ਧਮਕਾਉਣ ਲਈ ਸਿਰਫ ਉਹਦੇ ਸੱਟਾਂ ਮਾਰੀਆਂ ਸੀ?
ਸਰ, ਇਹਨਾਂ ਨੇ ਪਹਿਲਾਂ ਵੀ ਕੁਝ
ਦੇਖੋ, ਜਿਸ ਤਰੀਕੇ ਦੇ ਸ਼ਾਰਪ ਐਜ ਵੈਪਨ ਇਹਨਾਂ ਨੇ ਯੂਜ਼ ਕੀਤੇ ਹੈਗੇ, ਉਸ ਤੋਂ ਆਹ ਗੱਲ ਤੋਂ ਸਾਫ਼ ਸੀਗੀ ਕਿ ਇਹਨਾਂ ਦਾ ਜਿਹੜਾ ਸੀਗਾ ਮੋਟਿਵ ਸੀਗਾ, ਉਹ ਕੋਈ ਨੋਰਮਲ ਲੜਾਈ ਝਗੜਾ ਨਹੀਂ ਸੀਗਾ। ਮਤਲਬ ਹਮਲਾ ਇਹਨਾਂ ਨੇ ਕਾਤਲਾਨਾ ਕਰਨਾ ਸੀਗਾ ਤੇ ਜਾਨ ਜਾਣਾ ਔਰ ਨਹੀਂ ਜਾਣਾ ਕੋਈ ਡਿਸਕ੍ਰਿਸ਼ਨ ਨਹੀਂ ਹੋ ਸਕਦਾ। ਬਟ ਹਾਂ, ਆਹ ਚੀਜ਼ ਸਾਹਮਣੇ ਆਈ ਹੈਗੀ ਕਿ ਇਹਨਾਂ ਦਾ ਮੋਟਿਵ ਸੀਗਾ ਜਿਹੜਾ ਸਤਵਿੰਦਰ ਸਿੰਘ ਸੀਗਾ ਉਹਨੂੰ ਜਿਹੜਾ ਹੈਗਾ ਨੁਕਸਾਨ ਪਹੁੰਚਾਉਣਾ। ਜਿਹੜਾ ਸਾਹਮਣੇ ਵਾਲਾ ਰਾਈਡਰ ਹੈਗਾ, because of being in front, ਉਹਦਾ ਨੁਕਸਾਨ ਹੋਇਆ ਹੈਗਾ ਤੇ ਔਰ ਬਾਕੀ ਫਰਦਰ ਇਨਵੈਸਟੀਗੇਸ਼ਨ ਸਾਹਮਣੇ।
ਸਰ, ਮੇਨਲੀ ਰੰਜਿਸ਼ ਉਹਦੇ ਨਾਲ ਹੀ ਸੀਗੀ ਜਿਹੜਾ
ਹਾਂਜੀ।
ਸਰ, ਇਹਨਾਂ ਦੇ ਪਹਿਲੇ ਵੀ ਕੋਈ ਪਰਚੇ ਹੈਗੇ ਜੀ?
ਹਾਂਜੀ, ਜਿਹੜਾ ਇੱਕ ਅਮਨਦੀਪ ਇਲੀਆਸ ਫੌਜੀ ਹੈਗਾ, ਉਹਦੇ ਤੇ ਦੋ FIR ਪਹਿਲਾਂ ਤੋਂ ਦਰਜ ਹੈਗੇ, 336 ਤੇ ਇੱਕ police ਸਟੇਸ਼ਨ ਗੜਦੀਵਾਲ 'ਚ, ਇੱਕ police ਸਟੇਸ਼ਨ ਦਸੂਹਾ 'ਚ।
ਕਾਰੋਬਾਰ ਸਰ ਇਹਨਾਂ ਦਾ ਕਿਆ ਹੈ?
ਅਮਨਦੀਪ ਜਿਹੜਾ ਹੈਗਾ ਆ ਰੈਜ਼ੀਡੈਂਟ ਹੈਗਾ ਆਪਣਾ ਲੋਕਲ
ਡਫਰ ਪਿੰਡ ਦਾ।
ਡਫਰ ਪਿੰਡ ਦਾ ਹੈਗਾ ਜੀ।
ਹਥਿਆਰ ਕੀ ਬਰਾਮਦ ਹੋਏ ਇਹਨਾਂ ਕੋਲ?
ਹਥਿਆਰ ਦੋ ਸ਼ਾਰਪ ਐਜ ਵੈਪਨ ਬਰਾਮਦ ਕੀਤੇ ਗਏ ਹੈਗੇ ਦੋਨੋਂ ਹੀ। ਦਾਤ ਖੰਡ।
ਕਾਰੋਬਾਰ ਸਰ ਇਹਨਾਂ ਦਾ ਕੀ ਹੈ? ਕਾਤਲਾਂ ਦਾ ਕੰਮ ਕਾਰ ਕਿਆ ਕਰਦੇ ਨੇ?
ਤੇ ਫੌਜੀ ਹੈ।
ਇੱਕ ਤੋਂ ਰਿਟਾਇਰਡ ਫੌਜੀ ਹੈਗਾ, ਨਹੀਂ, ਸਰਵਿੰਗ ਫੌਜੀ ਹੈਗਾ ਜਿਹੜਾ ਅਮਨਦੀਪ ਹੈਗਾ, ਤੇ ਇਸ ਤੋਂ ਇਲਾਵਾ ਦੋ ਆ, ਇੱਕ ਜਿਹੜਾ ਕਨਿਸ਼ ਕੁਮਾਰ ਹੈਗਾ, ਬਾਹਰ ਗਿਆ ਵਾ ਸੀਗਾ ਆਰਮੇਨੀਆ ਔਰ ਦੁਬਈ, ਤੇ ਹੁਣ ਰੀਸੈਂਟਲੀ ਲੁੱਟਿਆ ਹੈਗਾ, ਤੇ ਤੀਸਰਾ ਬੰਦਾ ਜਿਹੜਾ ਹੈਗਾ ਉਹ ਦਿਹਾੜੀ ਵਾਲਾ ਹੈਗਾ।
ਵਰਕਿੰਗ।
ਸਰ, ਜਿਹੜੀ ਲੜਕੀ ਦੀ ਭੂਮਿਕਾ ਆ ਰਹੀ ਹੈ ਸਰ, ਜਿਹੜੀ ਲੜਕੀ ਦੀ ਭੂਮਿਕਾ ਆ ਰਹੀ ਆ, ਉਹ ਲਵ ਟਰਾਈਐਂਗਲ ਹੈ ਜਾਂ ਵੈਸੇ ਹੀ ਕੋਈ ਰਿਲੇਟਿਵ ਦੇ ਵਿੱਚ ਹੈ?
ਸਰ, ਇਹਨਾਂ ਤੋਂ ਇਲਾਵਾ ਦਸੂਹੇ ਦੇ ਵਿੱਚ ਕਾਫੀ ਵਾਰਦਾਤਾਂ ਹੋਈਆਂ।
ਦੇਖੋ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਬਟ ਪ੍ਰਾਈਮਾ ਫੇਸੀ ਜਿਹੜੀ ਚੀਜ਼ ਸਾਹਮਣੇ ਆਈ ਹੈਗੀ, ਉਹ ਆ ਹੈਗੀ ਕਿ ਵੀ ਇਹਨਾਂ ਦਾ ਡਿਸਪਿਊਟ ਕਿਸੇ ਜਿਹੜਾ ਦੋਸ਼ੀ ਫੜੇ ਗਏ ਹੈਗੇ ਉਹਨਾਂ ਤੋਂ ਚੀਜ਼ ਸਾਹਮਣੇ ਆਈ ਹੈਗੀ ਕਿ ਕੋਈ ਲੜਕੀ ਨੂੰ ਲੈ ਕੇ ਡਿਸਪਿਊਟ ਸੀਗਾ। ਹੁਣ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ ਤੋਂ ਹੀ ਅਸੀਂ ਦੱਸਾਂਗੇ।
ਸਰ, ਜਿੱਦਾਂ ਜਿੱਦਾਂ ਤੁਸੀਂ ਦੱਸਿਆ ਵੀ ਅਮਨਦੀਪ ਫੌਜ ਦੇ ਵਿੱਚ ਆ, ਤਾਂ ਕੀ ਛੁੱਟੀ ਵਗੈਰਾ ਤੇ ਆਇਆ ਸੀ?
ਹਾਂਜੀ।
ਅੱਛਾ, ਠੀਕ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.